ਦੇਖ ਲੈ ਪੀਸ।
ਹਾਂਜੀ।
ਆ ਚੁੰਨੀ ਦੇਖ ਨਾਲ ਪਿਓਰ ਨੈਚੁਰਲ ਦੀ।
ਹਾਂਜੀ।
ਉਹ ਸਾਢੇ ਚਾਰ ਸੌ।
ਸਾਢੇ ਚਾਰ ਸੌ ਦਾ ਸੂਟ।
ਆ ਇੱਧਰ ਦੇਖ,
ਆਹ ਦੇਖੋ, ਬਾਬਾ ਪਾਗਲ ਹੋ ਗਿਆ। ਪੰਜ ਪੰਜ ਹਜ਼ਾਰ ਵਾਲੇ ਸੂਟ ਸਾਢੇ ਚਾਰ ਸੌ ਚ।
ਸਾਢੇ ਚਾਰ ਸੌ। ਓ ਬੀਬੀ, ਆ ਆ ਦੇਖੋ ਪਿਓਰ ਬਨਾਰਸੀ ਬਰੋਕਟ ਦਾ ਸੂਟ।
ਇਹ ਝੋਟਾ ਆ ਝੋਟਾ। ਇੱਕ ਸੂਟ ਪਿੱਛੇ ਪੰਜ ਬੀਬੀਆਂ, ਪੇਚਾ ਫਸ ਗਿਆ ਬਾਬਾ ਜੀ।
ਆ ਦੇਖੋ, ਉਹ ਇੱਧਰ ਦੇਖੋ, ਉਹ ਇੱਧਰ ਦੇਖ, ਸਾਢੇ ਚਾਰ ਸੌ ਰੁਪਏ ਦਾ ਆ ਵੀ ਸੂਟ ਪਿਓਰ ਲੜਾਈਆਂ।
ਓ ਇੱਧਰ ਤੁਸੀਂ ਬਾਹ, ਓ ਇੱਧਰ ਮੋਢਾ ਨਿਕਲ ਜਾ। ਉਹ ਸੂਟ ਨਾ ਪਾੜ ਦਿਓ, ਸੂਟ ਨਾ ਪਾੜ ਦਿਓ, ਓ ਸੂਟ ਨਾ ਪਾੜ ਦਿਓ ਭਰਾਵਾ, ਓ ਸੂਟ ਨਾ ਪਾੜ ਦਿਓ।
ਉਹ ਬੰਦਾ ਰਗੜਦਾ। ਓਏ ਇੱਕ ਮਿੰਟ,
ਮੈਂ
ਪੈਂਤੀ ਸੌ ਵਾਲੇ ਸੂਟ ਵੀ ਸਾਢੇ ਚਾਰ ਸੌ ਚ।
ਤਿੰਨ ਹਜ਼ਾਰ ਸੂਟ ਆ, ਚੱਕੋ ਸਾਢੇ ਚਾਰ।
ਸਰ, ਇਹ ਮਾਰਕੀਟ ਤੋਂ ਪੰਜ ਹਜ਼ਾਰ ਪਚਵੰਜਾ ਸੌ ਦੇ ਸਮਥਿੰਗ ਮਿਲਦੇ ਆ,
ਪੰਜ ਹਜ਼ਾਰ ਤੋਂ ਉੱਤੇ ਵੀ ਆਊ,
ਹਾਂ ਹਾਂ,
ਉੱਤੇ ਵੀ ਹੈ, ਤੇ ਅਸੀਂ ਮਤਲਬ ਇੱਥੋਂ ਹੀ ਲੈਂਦੇ, ਇੱਥੋਂ ਹੀ ਬਾਏ ਕਰਦੇ ਹਾਂ। ਸਾਨੂੰ ਹਾਫ ਰੇਟ ਤੋਂ ਵੀ ਹਾਫ, ਹਾਫ ਤੋਂ ਵੀ ਹਾਫ।
ਆਹ ਦੇਖੋ ਸੂਟ ਔਰਗੈਂਜ਼ਾ ਦਾ, ਇਹ ਵੀ ਸਾਢੇ ਚਾਰ ਸੌ। ਰੈੱਡ ਕਲਰ ਦਾ ਸੂਟ ਹੈਂਡ ਵਰਕ ਨਾਲ, ਆ ਵੀ ਸਾਢੇ ਚਾਰ ਸੌ।
ਆਹ ਦੇਖੋ, ਆਹ ਦੇਖੋ ਕਿੰਨਾ ਹੈਵੀ ਵਰਕ।
ਪੂਰੀ ਦੁਕਾਨ ਹੀ ਕਰਤੀ ਹੈ ਸਾਢੇ ਚਾਰ ਸੌ।
ਹਾਂਜੀ ਜੀ, ਵੀਡੀਓ ਮੈਂ ਬਹੁਤ ਬਣਾਈਆਂ ਤੇ ਵੀਡੀਓ ਸੂਟਾਂ ਦੀਆਂ ਤੁਸੀਂ ਬਹੁਤ ਦੇਖੀਆਂ ਹੋਣੀਆਂ, ਪਰ ਅੱਜ ਦੀ ਵੀਡੀਓ ਦੇ ਵਿੱਚ ਇਦਾਂ ਦੇ ਧਮਾਕੇ ਹੋਣੇ ਆ। ਬਾਬੇ ਦੀ ਹੱਟੀ ਤੇ ਬਹੁਤ ਵੱਡਾ ਧਮਾਕਾ ਹੋਣਾ ਹੋਣਾ ਕਹਿੰਦੇ ਸ਼ੁੱਕਰ, ਸ਼ਨੀ, ਐਤਵਾਰ ਆ, ਕਿਉਂਕਿ ਸੂਟਾਂ ਦੇ ਰੇਟਾਂ 'ਚ ਕਹਿੰਦੇ ਪੰਜ ਪੰਜ ਹਜ਼ਾਰ ਵਾਲੇ ਸੂਟ ਅੱਜ ਦੋ ਦੋ ਹਜ਼ਾਰ ਦੇ ਰਹੇ ਆ।
ਉਹ ਕਿਹੜੀਆਂ ਗੱਲਾਂ ਕਰਦੇ ਸਾਹਿਬ, ਤੁਸੀਂ ਕਿਹੜੀਆਂ ਗੱਲਾਂ ਕਰਦੇ ਹੋ? ਅੱਜ ਤਾਂ ਅਸੀਂ ਰਿਕਾਰਡ ਤੋੜਨ ਲੱਗੇ ਆ, ਪਰ ਰਿਕਾਰਡ ਤਿੰਨ ਹਜ਼ਾਰ ਸੂਟ ਦਾ ਆ।
ਹਾਂ
ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਰਿਕਾਰਡ ਹੈਗਾ ਤਿੰਨ ਹਜ਼ਾਰ ਸੂਟ ਦਾ। ਦੂਜੀ ਗੱਲ ਇੱਕ ਹੋਰ ਦੱਸਦਾ, ਇੱਕ ਨਾਲ ਦਾ ਇੱਕ ਸੂਟ ਹੈ। ਤਿੰਨ ਹਜ਼ਾਰ ਸੂਟ ਦੇਣਾ, ਤਿੰਨ ਦਿਨ ਚ ਦੇਣਾ, ਭਾਵੇਂ ਅੱਜ ਹੀ ਤਿੰਨ ਹਜ਼ਾਰ ਸੂਟ ਲੈ ਜਾਓ, ਤੇ ਰੇਟ ਉਹ ਦੇਣਾ ਜਿਹੜਾ ਸੋਚ ਤੋਂ ਪਰੇ ਹੋਏਗਾ।
ਹਾਂਜੀ, ਦੋ,
ਪਿਓਰ ਨੈਚੁਰਲ ਕਰੇਬ ਦਾ ਸੂਟ, ਆਹ ਦੇਖ ਲੈ ਪੀਸ, ਆਹ ਚੁੰਨੀ ਦੇਖ ਨਾਲ ਪਿਓਰ ਨੈਚੁਰਲ ਦੀ, ਉਹ ਸਾਢੇ ਚਾਰ ਸੌ।
ਹਾਂਜੀ ਹਾਂਜੀ ਹਾਂਜੀ, ਸਾਢੇ ਚਾਰ ਸੌ ਦਾ ਸੂਟ।
ਆ ਇੱਧਰ ਦੇਖ,
ਆਹ ਦੇਖੋ, ਬਾਬਾ ਪਾਗਲ ਹੋ ਗਿਆ। ਪੰਜ ਪੰਜ ਹਜ਼ਾਰ ਵਾਲੇ ਸੂਟ ਸਾਢੇ ਚਾਰ ਸੌ ਚ।
ਸਾਢੇ ਚਾਰ ਸੌ। ਓ ਬੀਬੀ, ਆ ਆ ਦੇਖੋ ਪਿਓਰ ਬਨਾਰਸੀ ਬਰੋਕਟ ਦਾ ਸੂਟ ਆ ਵੀ।
ਇਹ ਝੋਟਾ ਆ ਝੋਟਾ। ਉਧਰ ਉਧਰ ਪਹਿਲਾਂ ਦੇਖ ਲਓ, ਦੇਖੋ ਇੱਕ ਸੂਟ ਪਿੱਛੇ ਪੰਜ ਬੀਬੀਆਂ, ਪੇਚਾ ਫਸ ਗਿਆ ਬਾਬਾ ਜੀ।
ਓਏ ਹੋਏ ਹੋਏ ਹੋਏ, ਆਹ ਦੇਖੋ, ਓ ਇੱਧਰ ਦੇਖੋ, ਓ ਇੱਧਰ ਦੇਖੋ, ਓ ਕੋਈ ਨਹੀਂ, ਇੱਧਰ ਦੇਖੋ, ਆਹ ਦੇਖੋ ਸਾਢੇ ਚਾਰ ਸੌ ਰੁਪਏ ਦਾ ਆ ਵੀ ਸੂਟ, ਸਾਢੇ ਚਾਰ ਸੌ ਰੁਪਏ ਦਾ ਆ ਗਿਆ।
ਓ ਇੱਧਰ ਤੁਸੀਂ ਬਾਹ, ਓ ਇੱਧਰ ਮੋਢਾ ਨਿਕਲ ਜਾ, ਓ ਇੱਧਰ ਮੋਢਾ ਨਿਕਲ ਜਾਣਾ। ਦੇਖੋ ਜੀ, ਕੱਪੜੇ ਕੱਪੜੇ ਦੀ ਦੁਨੀਆ 'ਚ ਝੋਟਾ ਆ ਗਿਆ ਝੋਟਾ, ਕਹਿੰਦੇ ਫੱਟੇ ਚੱਕ ਦੇਣੇ।
ਆ ਲਓ, ਆਹ ਦੇਖੋ ਪਿਓਰ ਸ਼ਿਮਰ ਦਾ ਪੈਂਤੀ ਸੌ ਦਾ ਸੂਟ ਸਾਢੇ ਚਾਰ ਸੌ।
ਇਹ ਵੀ ਸਾਢੇ ਚਾਰ ਸੌ 'ਚ।
ਆਹ ਦੇਖੋ, ਮੈਂ ਕਹਿੰਦਾ ਨੈਚੁਰਲ ਕਰੇਬ ਹੈਵੀ ਸੂਟ ਸਾਢੇ ਚਾਰ ਸੌ।
ਹਾਂ ਲਓ, ਸਾਢੇ ਚਾਰ ਚਾਰ ਸੌ।
ਓਏ ਹੋਏ ਹੋਏ, ਆ ਵੀ ਦੇਖੋ, ਆਹ ਦੇਖੋ ਸਾਢੇ ਚਾਰ ਸੌ।
ਓਏ ਹੋਏ ਹੋਏ ਹੋਏ, ਪੰਜ ਪੰਜ ਹਜ਼ਾਰ ਵਾਲੇ ਦੇਖੋ, ਭਾਰੇ ਭਾਰੇ ਸੂਟ।
ਆ ਵੀ ਗਿਆ ਸਾਢੇ ਚਾਰ ਸੌ, ਆ ਵੀ ਗਿਆ ਸਾਢੇ ਚਾਰ ਸੌ।
ਓਏ ਹੋਏ, ਓ ਦੇਖੋ, ਸੂਟ ਨਾ ਪਾੜ ਦਿਓ, ਸੂਟ ਨਾ ਪਾੜ ਦਿਓ, ਓਏ ਸੂਟ ਨਾ ਪਾੜ ਦਿਓ ਭਰਾਵਾ, ਓਏ ਸੂਟ ਨਾ ਪਾੜ ਦਿਓ।
ਓਏ ਲੜਾਈਆਂ, ਓ ਬੰਦਾ ਰਗੜਦਾ। ਓਏ ਇੱਕ ਮਿੰਟ,
ਓਏ ਆਹ ਦੇਖੋ, ਓ ਰੈੱਡ ਸੂਟ ਲੈਣਾ, ਕਰਵਾ ਕਰਵਾ ਚੌਥ ਨਹੀਂ ਲੈਣਾ, ਆਹ ਲੈ ਸਾਢੇ ਚਾਰ ਸੌ।
ਆਹ ਦੇਖੋ ਸਾਢੇ ਚਾਰ ਸੌ। ਓਏ ਇੱਕ ਮਿੰਟ, ਆ ਵੀ ਸੂਟ ਪਿਓਰ ਔਰਗੈਂਜ਼ਾ ਦਾ ਚੁੰਨੀ ਭਾਰੀ ਨਾਲ ਸਾਢੇ ਚਾਰ ਸੌ।
ਹਾਂ, ਅੱਛਾ, ਇਹ ਵੀ ਸਾਢੇ ਚਾਰ ਸੌ ਚ।
ਆ ਲਓ ਪੈਂਹਠ ਸੌ ਦਾ ਸੂਟ ਵੀ ਸਾਢੇ ਚਾਰ ਸੌ।
ਸੋ ਤੁਸੀਂ ਦੇਖੀ ਚਲੋ।
ਆ ਨੈਚੁਰਲ ਕਰੇਬ ਵਾਲਾ ਵੀ ਸਾਢੇ ਚਾਰ ਸੌ। ਓਏ ਆ ਵੀ ਗਿਆ ਹੀ ਸਾਢੇ ਚਾਰ ਸੌ।
ਉਹ ਦੇਖੋ, ਉਹ ਰੈੱਡ ਸੂਟ ਆ ਗਿਆ, ਰੈੱਡ ਸੂਟ।
ਓ ਲੀਰੋ ਲੀਰ ਕਰਦਾ ਸੂਟ ਆ ਸਾਢੇ ਚਾਰ ਸੌ।
ਆਹ ਦੇਖੋ, ਆਹ ਦੇਖੋ, ਆਹ ਦੇਖੋ, ਪੈਂਤੀ ਪੈਂਤੀ ਸੌ ਵਾਲੇ ਸੂਟ ਵੀ ਸਾਢੇ ਚਾਰ ਸੌ ਚ।
ਓਏ ਹੋਏ ਹੋਏ ਹੋਏ, ਆਹ ਦੇਖੋ ਨਖਲਾਊ ਦਾ ਸੂਟ ਸਾਢੇ ਚਾਰ ਸੌ। ਉਹ ਭਾਜੀ ਆਹ ਵੀ ਸੂਟ ਸਾਢੇ ਚਾਰ ਸੌ, ਉਹ ਹੈਵੀ ਸੂਟ ਸਾਢੇ ਚਾਰ ਸੌ।
ਮਤਲਬ ਓਏ ਓ ਦੇਖਿਓ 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 ਭਰਾਵਾ ਦੇਖਿਓ, ਉਹ ਸੂਟ ਇੱਥੇ ਰਹਿਣੇ ਆ, ਕਿਤੇ ਸੱਤ ਸੂਟ ਨਾ ਲਵਾ ਲਿਓ।
ਲੜਾਈਆਂ ਹੋ ਗਈਆਂ ਈ। ਓਏ ਹੋਏ ਹੋਏ, ਆ ਵੀ ਸਾਢੇ ਚਾਰ ਸੌ, ਉਹ ਸਾਢੇ ਚਾਰ ਸੌ। ਇਹ ਲੜਾਈਆਂ ਆਉਂਦੀਆਂ ਸੂਟਾਂ ਪਿੱਛੇ। ਆਹ ਲੋ ਕੇਡੀ ਦਾ ਸੂਟ, ਇਹ ਵੀ ਸਾਢੇ ਚਾਰ ਸੌ।
ਹਾਂਜੀ ਹਾਂਜੀ,
ਆ ਲੋ ਇਹ ਵੀ ਸਾਢੇ ਚਾਰ ਸੌ, ਉਹ ਵੀ ਸਾਢੇ ਚਾਰ ਸੌ। ਆ ਲੋ ਔਰਗੈਂਜ਼ਾ ਦਾ ਸੂਟ ਸਾਢੇ ਚਾਰ ਸੌ।
ਦੇਖੋ ਪੱਫ ਵਰਗ। ਓ ਯਾਰ ਉਹ ਵੀਡੀਓ ਬਣਾ ਲੈਣ ਦਿਓ ਭਰਾਵਾ, ਉਹ ਦਿਖਾ ਲੈਣ ਦਿਓ, ਦਿਖਾ ਲੈਣ ਦਿਓ।
ਆਹ ਦੇਖੋ, ਓਏ ਹੋਏ ਹੋਏ, ਓਏ ਆ ਕੀ ਕਰੀ ਜਾਂਦੇ ਹੋ ਬਈ, ਸਾਢੇ ਚਾਰ ਸੌ। ਆਹ ਦੇਖੋ ਸੂਟ ਔਰਗੈਂਜ਼ਾ ਦਾ, ਇਹ ਵੀ ਸਾਢੇ ਚਾਰ ਸੌ। ਆ ਲੋ ਪਿਓਰ ਸ਼ਿਮਰ ਦਾ ਸੂਟ, ਇਹ ਵੀ ਸਾਢੇ ਚਾਰ ਸੌ।
ਦੇਖੋ ਸ਼ਿਮਰ ਦੇ ਹੈਵੀ ਹੈਵੀ ਪੀਸ ਸਾਢੇ ਚਾਰ ਸੌ ਦੇ ਵਿੱਚ।
ਮੈਂ ਕਿਹਾ ਆਹ ਦੇਖੋ ਰੈੱਡ ਕਲਰ ਦਾ ਸੂਟ ਹੈਂਡ ਵਰਕ ਨਾਲ, ਆਹ ਵੀ ਸਾਢੇ ਚਾਰ ਸੌ।
ਆਹ ਦੇਖੋ, ਆਹ ਦੇਖੋ ਕਿੰਨਾ ਹੈਵੀ ਵਰਕ।
ਪੂਰੀ ਦੁਕਾਨ ਹੀ ਕਰਤੀ ਹੈ ਸਾਢੇ ਚਾਰ ਸੌ।
ਹਾਂਜੀ,
ਤਿੰਨ ਤਿੰਨ ਹਜ਼ਾਰ ਵਾਲੇ ਸੂਟ ਕਰਤੇ ਸਾਢੇ ਚਾਰ ਸੌ। ਆਹ ਲੋ ਪੱਫ ਦਾ ਕੰਮ ਕੀਤਾ ਹੋਇਆ ਸੂਟ, ਇਹ ਵੀ ਸਾਢੇ ਚਾਰ ਸੌ। ਆਹ ਯੈਲੋ ਸੂਟ ਵੀ ਸਾਢੇ ਚਾਰ ਸੌ,
ਦੇਖੋ ਸਾਢੇ ਇਹ ਕੋਈ ਪੰਜ ਹਜ਼ਾਰ ਦਾ, ਕੋਈ ਚਾਰ ਹਜ਼ਾਰ ਦਾ, ਪਰ ਬਾਬੇ ਦੀ ਹੱਟੀ ਦੇ ਸਾਢੇ ਚਾਰ ਚਾਰ ਸੌ ਚ ਲੈ ਜਾਓ।
ਸਾਢੇ ਚਾਰ ਸੌ ਚ। ਆਹ ਦੇਖੋ ਸਾਢੇ ਚਾਰ ਸੌ ਚ।
ਖਤਮ ਹੋ ਗਿਆ ਕੰਮ।
ਉਹ ਭਾਜੀ ਕਿਹੜੀ ਗੱਲ ਕਰਦੇ ਹੋ, ਲਿਆ ਯਾਰ। ਆਹ ਦੇਖੋ ਤਿੰਨ ਹਜ਼ਾਰ ਸੂਟ ਆ, ਚੱਕੋ ਸਾਢੇ ਚਾਰ ਸੌ।
ਅੱਛਾ ਦੇਖੋ ਇਹਦੇ ਵਿੱਚੋਂ ਜਿਹੜਾ ਮਰਜ਼ੀ ਲੈ ਜਾਓ, ਇਹ ਮਿਲਣਾ ਕਦੋਂ ਤੱਕ ਸਾਢੇ ਚਾਰ ਸੌ ਚ ਕੱਪੜਾ।
ਤਿੰਨ ਦਿਨ, ਤਿੰਨ ਦਿਨ।
ਦੇਖੋ ਸ਼ੁੱਕਰਵਾਰ, ਸ਼ਨੀਵਾਰ, ਐਤਵਾਰ ਬਾਬੇ ਦੀ ਹੱਟੀ ਦੇ ਚਾਰ ਚਾਰ ਪੰਜ ਪੰਜ ਹਜ਼ਾਰ ਵਾਲੇ ਸੂਟ ਸਾਢੇ ਚਾਰ ਸੌ ਚ ਲੈ ਜਾਓ।
ਆ ਵੀ ਸਾਢੇ ਚਾਰ ਸੌ। ਆ ਚੱਕੋ ਸਾਢੇ ਚਾਰ ਸੌ ਭਾਜੀ, ਆ ਦੇਖੋ ਤਾਂ ਸਹੀ
ਸੋ ਜਿੰਨਾ ਮਰਜ਼ੀ ਲੈ ਜਾਓ ਕੱਪੜਾ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ ਬਾਬੇ ਦੀ ਹੱਟੀ ਬੱਸ ਅੱਡੇ ਦੇ ਸਾਹਮਣੇ।
ਭਾਜੀ, ਸਾਢੇ ਚਾਰ ਸੌ ਚ ਹਨੇਰੀ ਲਿਆਤੀ ਹੈ। ਚਾਰ ਦਿਨ ਰਹਿ ਗਏ ਨੇ, ਤਿੰਨ ਦਿਨ ਮਤਲਬ ਹਰ ਸੂਟ ਸਾਢੇ ਚਾਰ ਸੌ ਹੀ ਕਰਤਾ ਜੇ।
ਦੇਖੋ ਚਾਹੇ ਤੁਸੀਂ ਨਵਾਂ ਕੰਮ ਸ਼ੁਰੂ ਕਰਨਾ, ਤੁਸੀਂ ਰੀਸੇਲਰ ਹੋ, ਤੁਸੀਂ ਦੁਕਾਨਦਾਰ, ਚਾਹੇ ਵਿਆਹ ਸ਼ਾਦੀ ਦਾਜ ਵੇਲੇ ਕੱਪੜਾ ਲੈਣਾ, ਆਹ ਦੇਖੋ ਲੱਖਾਂ ਦਾ ਕੱਪੜਾ ਕੌਡੀਆਂ ਦੇ ਭਾਅ ਕਰਤਾ। ਪੰਜ ਪੰਜ ਹਜ਼ਾਰ ਵਾਲੇ, ਚਾਰ ਚਾਰ ਹਜ਼ਾਰ ਵਾਲੇ ਇਦਾਂ ਦੇ ਸੂਟ ਸਾਢੇ ਚਾਰ ਚਾਰ ਸੌ ਚ ਕਰਤੇ ਆ।
ਪਿਓਰ ਨੈਚੁਰਲ ਕਰੇਪ ਦਾ ਸੂਟ, ਔਰਗੈਂਜ਼ਾ ਦੇ ਸੂਟ, ਸ਼ਿਮਰ ਦੇ ਸੂਟ, ਗਲਾਸ ਟਿਸ਼ੂ ਦਾ ਸੂਟ ਭਾਜੀ ਸਾਰੇ ਹੀ ਸਾਢੇ ਚਾਰ ਸੌ ਕਰਤੇ। ਹੈਵੀ ਤੋਂ ਹੈਵੀ ਲੈ ਜਾਓ। ਜਿਨ੍ਹਾਂ ਨੇ ਦਾਜਵਰੀ ਲਈ ਕੱਪੜਾ ਲੈਣਾ, ਆਜੋ ਬਾਬੇ ਰੇਟ ਤੇ। ਇਸ ਵੀਡੀਓ ਨੂੰ ਮੈਂ ਕਹਿੰਦਾ ਹਨੇਰੀ ਵਾਂਗੂ, ਤੂਫਾਨ ਵਾਂਗੂ ਸ਼ੇਅਰ ਕਰ ਦਿਓ, ਸ਼ੇਅਰ ਟੂ ਗਰੁੱਪ ਕਰ ਦਿਓ। ਆਪਾਂ ਨਾਲੋਂ ਨਾਲ ਕੱਪੜਾ ਦੇ ਰਹੇ ਹਾਂ। ਪੰਜ ਪੰਜ ਹਜ਼ਾਰ ਵਾਲਾ ਸੂਟ ਵੀ ਸਾਢੇ ਚਾਰ ਸੌ ਕਰਤਾ। ਆਣਾ ਪੈਣਾ, ਜਲਦੀ ਕਰੋ, ਲੇਟ ਨਾ ਹੋ ਜਾਣਾ। ਕੱਲ ਸਵੇਰੇ ਸ਼ਨੀਵਾਰ ਹੈ, ਅੱਜ ਸ਼ੁੱਕਰਵਾਰ ਹੈ, ਤੇ ਕੱਲ ਸਵੇਰੇ ਤੇ ਪਰਸੋਂ ਜਿਹੜੇ ਭੈਣ ਭਰਾ ਆ ਗਏ ਉਹ ਲੈ ਗਏ, ਤੇ ਜਿਹੜੇ ਰਹਿ ਗਏ ਸੋ ਰਹਿ ਗਏ। ਮਿਲਣਾ ਜੇ ਸੂਟ ਮੌਕਾ ਤੁਹਾਡੇ ਕੋਲ। ਆਹ ਸੂਟ ਦੇਖੋ, ਭੈਣ ਮੇਰੀ ਨੇ ਚੱਕ ਲਿਆ ਪੰਦਰਾਂ ਸੌ ਦਾ ਔਰਗੈਂਜ਼ਾ ਦਾ। ਕਿੰਨੇ ਦਾ? ਪੰਦਰਾਂ ਸੌ ਦਾ ਔਰਗੈਂਜ਼ਾ ਦਾ ਸੂਟ। ਆ ਲੋ ਚੱਕੋ ਸਾਢੇ ਚਾਰ ਸੌ। ਇੱਕ ਤੋਂ ਇੱਕ ਡਿਜ਼ਾਈਨ। ਨੰਬਰ ਹੈ ਨੌਂ ਅੱਠ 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 ਜ਼ੀਰੋ ਚਾਰ ਸੱਤ ਦੋ ਤਿੰਨ, ਬਾਬੇ ਦੀ ਹੱਟੀ, ਜਲੰਧਰ ਬੱਸ ਅੱਡੇ ਦੇ ਸਾਹਮਣੇ। ਸਤਿ ਸ੍ਰੀ ਅਕਾਲ।
ਹੁਣੇ ਆ ਜਾਓ, ਅੱਜ ਸ਼ੁੱਕਰਵਾਰ ਆ, ਕੱਲ੍ਹ ਨੂੰ ਸ਼ਨੀਵਾਰ ਤੇ ਪਰਸੋਂ ਨੂੰ ਐਤਵਾਰ, ਤਿੰਨ ਦਿਨ ਵੱਡੇ ਫਾਇਦੇ। ਕਿਤੇ ਇਦਾਂ ਹੋਵੇ ਤੁਸੀਂ ਪਿੱਛੇ ਰਹਿ ਜਾਓ ਤੇ ਕੱਪੜਾ ਸਾਰਾ ਲੈ ਜਾਣ। ਤਿੰਨ ਹਜ਼ਾਰ ਪੀਸ ਆ ਕਹਿ ਕੇ ਦੱਸ ਰਹੇ ਆ, ਤੇ ਇਹ ਲੈ ਜਾਓ, ਵੱਡੇ ਫਾਇਦੇ ਹੋਣਗੇ।